ਆਜ ਦੇ ਦੋਸ਼ੀਆਂ ਦੀ ਫਿਜ਼ੀਕਲ ਪੇਸ਼ੀ ਵੀ ਹੋਈ ਹੈ ਵਕੀਲ ਦੇ ਦਰਸ਼ਨ ਮੁਤਾਬਕ 6 ਜਿਹੜੇ ਦੋਸ਼ੀ ਨੇ ਜਿਹੜਾ ਰਾਤ ਦੇ ਵਿੱਚ ਪੇਸ਼ ਹੋਇਆ ਜਿਹਨੂੰ ਗਵਾਹ ਦੇ ਦੁਆਰਾ ਪਛਾਣਿਆ ਗਿਆ ਉੱਥੇ ਇਹ ਅਗਲੀ ਪੇਸ਼ੀ 13/9 ਮੰਨ ਦੱਸਿਆ ਗਿਆ ਵੀ ਅਗਲੀ ਪੇਸ਼ੀ ਪੈ ਗਈ ਹੈ ਉਹ ਬਿਤਾਪਾ ਮੀਰ ਕਰ ਸਕਦੇ ਆ ਅਦਾਲਤ ਸਾਹਿਬ ਦੇ ਪਰਮਾਤਮਾ ਤੇ ਭਰੋਸਾ ਹੀ ਹੈ ਇੱਕ ਉਹਦੇ ਤਹਿਤ ਲੱਖਾਂ ਲੋਕ ਕਰੋੜਾਂ ਲੋਕਾਂ ਦੀਆਂ ਨਜ਼ਰਾਂ ਇਸ ਕੇਸ ਦੇ ਉੱਤੇ ਲੱਗੀਆਂ ਹੋਈਆਂ ਨੇ ਅੱਜ 30 ਤਰੀਕ ਦੀ ਪੇਸ਼ੀ ਸੀ ਕੇਸ ਗਵਾਹੀ ਦੇ ਉੱਤੇ ਆ ਬੇਟਾ ਔਰ ਅੱਜ ਦੋਸ਼ੀਆਂ ਦੀ ਫਿਜ਼ੀਕਲ ਪੇਸ਼ੀ ਵੀ ਹੋਈ ਹੈ ਵਕੀਲ ਦੇ ਦੱਸਣ ਮੁਤਾਬਕ 6 ਜਿਹੜੇ ਦੋਸ਼ੀ ਨੇ ਅੱਜ ਅਦਾਲਤ ਦੇ ਵਿੱਚ ਪੇਸ਼ ਹੋਏ ਜਿਹਨੂੰ ਗਵਾਹ ਦੇ ਦੁਆਰਾ ਪਛਾਣਿਆ ਗਿਆ ਉੱਤੇ ਤੇ ਅਗਲੀ ਪੇਸ਼ੀ 13/9 ਮੈਨੂੰ ਦੱਸਿਆ ਗਿਆ ਵੀ ਅਗਲੀ ਪੇਸ਼ੀ ਪੈ ਗਈ ਹੈ ਕੀ ਲੱਗਦਾ ਹਰ ਵਾਰ ਨਿਰਾਸ਼ਪਰ ਪ੍ਰਤਨਾ ਪੈਂਦਾ ਸੀ ਹੁਣ ਲੱਗਦਾ ਕੋਈ ਆਸ ਬੱਜੀ ਆਏਗੀ ਹੁਣ ਦੇਖੋ ਬੇਟਾ ਆਪਾਂ ਅਮੀਰ ਕਰ ਸਕਦੇ ਆ ਅਦਾਲਤਾਂ ਤੇ ਪਰਮਾਤਮਾ ਤੇ ਭਰੋਸਾ ਹੀ ਹੈ ਇੱਕ ਉਹਦੇ ਤਹਿਤ ਲੱਖਾਂ ਲੋਕ ਕਰੋੜਾਂ ਲੋਕਾਂ ਦੀਆਂ ਨਜ਼ਰਾਂ ਇਸ ਕੇਸ ਦੇ ਉੱਤੇ ਲੱਗੀਆਂ ਹੋਈਆਂ ਨੇ ਤਾਂ ਅਸੀਂ ਪਰਮਾਤਮਾ ਤੇ ਅਦਾਲਤਾਂ ਤੇ ਰੱਬ ਵਰਗਾ ਭਰੋਸਾ ਹੀ ਹੈ ਜੀ ਇਹਨਾਂ ਦੀ ਆਸ ਹੈ ਇਹਨਾਂ ਦੀ ਆਸ ਹੈ ਜੇ ਕੋਈ ਜਿਸ ਤਰ੍ਹਾਂ ਬਾਕੀ ਜੋ ਅਦਾਲਤ ਦੀ ਮਰਿਆਦ ਹੈ ਉਹਦੇ ਮੁਤਾਬਕ ਸਹੀ ਚੱਲੀ ਜਾਂਦਾ ਜਿਦਾਂ ਕੇਸ ਦੀ ਸਿਸਟਮ ਹੈਗਾ ਉਹ ਵੀ ਹੋ ਰਿਹਾ ਹੈ 13 ਨੂੰ ਲੋਟਾ ਲਓ ਜੀ ਜੀ ਅੱਜ ਸ਼ਨਾਖਤ ਹੋਈ ਹੈ ਜੀ ਮੁਲਜ਼ਮਾਂ ਦੀ ਕੀ ਰਿਹਾ ਪ੍ਰੋਸੈਸ ਅੱਜ ਗੁਰਪ੍ਰੀਤ ਸਿੰਘ ਬਾਹਰ ਆਇਆ ਸੀਗਾ ਜੀ ਅਦਾਲਤ ਦੇ ਵਿੱਚ ਤੇ ਅਦਾਲਤ ਦੇ ਵਿੱਚ ਉਹਨਾਂ ਨੇ ਜਿਨ੍ਹਾਂ ਦੇ ਨਾਮ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਲਈ ਸੀਗੇ ਉਹ ਅੱਜ ਦੋਸ਼ੀਆਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ ਤੇ ਅੱਜ ਉਹਨਾਂ ਦੀ ਸ਼ਨਾਖਤ ਕਰਵਾਈ ਗਈ ਹੈ ਜੀ ਉਹਦੇ ਤੋਂ ਤੇ ਕੀ ਸ਼ਨਾਖਤ ਹੋਈ ਜੀ ਫਿਰ ਕੀ ਕਿਹਾ ਸ਼ਨਾਖਤਤਾ ਜੀ ਉਹਨਾਂ ਨੂੰ ਦੋਸ਼ੀਆਂ ਨੂੰ ਵਾਰੀ ਵਾਰੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ ਤੇ ਉਹਨਾਂ ਨੇ ਸ਼ਨਾਖਤ ਕੀਤੀ ਹੈ ਵੀ ਇਹ ਵਿਅਕਤੀ ਮੌਕੇ ਤੇ ਹਾਜ਼ਰ ਸੀ ਕਿਹੜੇ ਕਿਹੜੇ ਪੇਸ਼ ਹੋਏ ਸੀ ਅੱਜ ਜੀ ਇੱਕ ਤਾਂ ਕੁਲਦੀਪ ਕਸ਼ਿਸ਼ ਪੇਸ਼ ਕੀਤਾ ਗਿਆ ਸੰਦੀਪ ਕੇਕੜਾ ਪੇਸ਼ ਕੀਤਾ ਗਿਆ ਅੰਕਿਤ ਸੇਰਸਾ ਦੀਪਕ ਮੁੰਡੀ ਕੇਸ਼ਵ ਇਹ ਪੇਸ਼ ਕੀਤੇ ਗਏ ਤਰੀਕ ਅਗਲੀ ਹੈ ਅਗਲੀ ਤਰੀਕ 13 ਨੂੰ ਮਕਰਰ ਕੀਤੀ ਹੈ ਜੀ ਇਹ ਗਵਾਹੀ ਚੱਲ ਰਹੀ ਹੈ ਇਹ ਲਗਾਤਾਰ ਮਤਲਬ ਜੀ ਗਵਾਹੀ ਦੋਹਾਂ ਦੀ ਚੱਲ ਰਹੀ ਹੈ ਕਿ ਸਿੱਧੂ ਦੇ ਪਿਤਾ ਦੀ ਗਵਾਹੀ ਨਹੀਂ ਅੱਜ ਕੱਲ੍ਹ ਗੁਰਪ੍ਰੀਤ ਸਿੰਘ ਬਾਹਰ ਹਾਜ਼ਰ ਆਇਆ ਸੀਗਾ ਜੀ ਉਹ ਬਾਕੀ ਸਰਕਾਰ ਨੇ ਕਿਹਾ ਹੈਗਾ ਪ੍ਰੋਸੀਕਿਊਸ਼ਨ ਅੰਤਰ ਨੇ ਵੀ ਉਹ ਬਾਕੀ ਗਵਾਹਾਂ ਨਾਲ ਉਹਨਾਂ ਦਾ ਕੋਈ رابطہ ਨਹੀਂ ਹੋ ਸਕਿਆ ਸੀਗਾ ਇਸ ਕਰਕੇ ਅੱਜ ਕੱਲ੍ਹ ਗੁਰਪ੍ਰੀਤ ਸਿੰਘ ਬਾਹਰ ਹਾਜ਼ਰ ਆਇਆ ਸੀਗਾ ਇਹਦੀ ਗਵਾਹੀ ਜਿਹੜੀ ਉਹ ਪੂਰੀ ਨਹੀਂ ਹੋ ਸਕੀ ਇਹਦੀ ਗਵਾਹੀ ਡੈਫਰ ਕੀਤੀ ਗਈ ਹੈ ਜੀ ਕੀ ਕਾਰਨ ਕਰਕੇ ਡੈਫਰ ਹੋਈ ਹੈ ਜੀ ਅੱਜ ਇੱਕ ਤਾਂ ਜੀ ਆਪਣਾ ਜਿਹੜਾ ਥਾਰ ਵਹਿਕਲ ਨਹੀਂ ਸੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਇੱਕ ਵੈਪਨ ਨਹੀਂ ਸੀ ਕੋਰਟ ਦੇ ਵਿੱਚ ਪੇਸ਼ ਕੀਤੇ ਗਏ AK47 ਵੈਪਨ ਹੈ ਉਹ ਅੰਮ੍ਰਿਤਸਰ ਦੇ ਕਿਸੇ ਥਾਣੇ 'ਚ ਹੈ ਉਹ ਮੰਗਵਾਇਆ ਕੋਰਟ ਨੇ ਨੈਕਸਟ ਟਾਈਮ ਆਈਡੈਂਟੀਫਿਕੇਸ਼ਨ ਵਾਸਤੇ ਬਾਕੀ ਹਥਿਆਰਾਂ ਬਕਿੰਸਰ ਸਾਰੇ ਬਰਾਮਦ ਹੋ ਚੁੱਕੇ ਹੁਣ ਤੱਕ ਸਰ ਬਾਕੀ ਵੱਖ-ਵੱਖ ਥਾਣਿਆਂ 'ਚ ਬਰਾਮਦ ਕੀਤੇ ਗਏ ਕੁਝ ਦਿੱਲੀ ਸਪੈਸ਼ਲ ਸੈਲ ਨੇ ਵੀ ਕੀਤੇ ਹੈ ਜੀ ਕੁਝ ਕਿਸੇ ਵੱਖ-ਵੱਖ ਹੋਰ ਪੰਜਾਬ ਦੇ ਥਾਣਿਆਂ 'ਚ ਬਰਾਮਦ ਹੋਏ ਹੈਗੇ ਤਕਰੀਬਨ ਤਕਰੀਬਨ ਸਾਰੇ ਵੈਪਨ ਬਰਾਮਦ ਹੋ ਚੁੱਕੇ ਹੈ ਜੀ ਥੈਂਕ ਯੂ ਇਹ ਸਭ ਕੀ ਹੋਇਆ ਅੱਜ ਦੇ ਦਿਨ 'ਚ ਅੱਜ ਜਿਹੜਾ ਕੇਸ ਦੇ ਵਿੱਚ ਨਾ ਅਦਾਲਤ ਨੇ ਆਰਡਰ ਕੀਤੇ ਸੀ ਕਿ ਜਿਹੜੇ ਸ਼ੂਟਰਸ ਨੇ ਉਹਨਾਂ ਨੂੰ ਫਿਜ਼ੀਕਲੀ ਪ੍ਰੈਜੈਂਟ ਕਰਨਾ ਇਸ ਕਰਕੇ ਜਿਹੜੇ ਸ਼ੂਟਰ ਸੀਗੇ ਉਹਨਾਂ ਦੇ ਸਮੇਤ ਤਿੰਨ ਦੋਸ਼ੀ ਹੋਰ ਜਿਹੜੇ ਹੈਗੇ ਇਸ ਕੇਸ ਦੇ ਫਿਜ਼ੀਕਲੀ ਪੇਸ਼ ਕੀਤੇ ਸੀ ਉਹਨਾਂ ਦੀ شناخت ਤੇ ਜਿਹੜੀ ਵਿਟਨੈਸ ਨੇ ਅੱਜ ਅਦਾਲਤ 'ਚ ਕੀਤੀ ਹੈ ਤੇ ਹਲੇ ਇਸ ਕੇਸ 'ਚ ਜਿਹੜਾ ਵਾਇਪਨ ਵਰਤਿਆ ਗਿਆ ਸੀ AK47 ਉਹ ਹਲੇ ਘਰਿੰਡਾ ਥਾਲੇ ਚ ਆਉਣਾ ਬਾਕੀ ਹੈ ਜੱਜ ਸਾਹਿਬ ਨੇ ਆਰਡਰ ਕੀਤਾ ਹੈਗਾ ਨੈਕਸਟ ਡੇਟ ਤੇ ਜਿਹੜਾ ਹੈਗਾ ਉਹਦੀ ਜਿਹੜੀ ਹੈਗੀ ਵਾਇਪਨ ਦੀ شناخت ਕਰਾਉਣੀ ਹੈ ਤੇ ਗੱਡੀਆਂ ਦੀ شناخت ਕਰਾਉਣੀ ਹੈ ਇਸ ਕਰਕੇ ਜਿਹੜਾ ਉਹਦਾ ਐਗਜ਼ਾਮੀਨੇਸ਼ਨ ਆਫ ਚੀਫ ਹੈ ਇਸ ਗਰਾਉਂਡ ਤੇ ਮਾਨਯੋਗ ਆਦਤ ਨੇ ਡੈਫਰ ਕੀਤਾ ਤੇ 13 9 2024 ਇਚ ਉਹਦੀ ਜਿਹੜੀ ਹੈਗੀ ਹੈ ਪੇਸ਼ੀ ਨਿਸ਼ਚਿਤ ਕੀਤੀ ਹੈ ਇਹਦੀ ਮੀਨ ਟਾਈਮ ਮਾਡਲ ਕੀਤਾ ਹੈਗਾ ਜੱਸਾਬ ਨੇ ਕਿ ਉਹ AK47 ਵੀ ਆ ਜਾਏਗੀ ਤੇ ਗੱਡੀਆਂ ਵੀ ਆ ਜਾਣਗੀਆਂ ਤੇ 13 9 ਨੂੰ ਫਰਦਰ ਪ੍ਰोसीडिंग ਚ ਲਿਖ ਤੇ ਨੇ ਦੋਸ਼ੀ ਸੀਗੇ ਜੀ ਕਿਹੜੇ ਕਿਹੜੇ ਸੀ ਆ ਜਿਹੜੇ ਅੱਜ ਸੱਤ ਦੋਸ਼ੀ ਪੇਸ਼ ਕੀਤੇ ਗਏ ਜੀ ਚੋਂ ਇੱਕ ਮਨਪਰੀ ਮੰਨੀ ਰਹੀਆ ਸੀ ਕੁਲਦੀਪ ਦੀਪਕ ਮੁੰਡੀ ਪ੍ਰਿਆਵਰਤ ਫੌਜੀ ਅੰਕਿਤ ਸਿਰਸਾ ਕੇਸ਼ਵ ਤੇ ਸੰਦੀਪ ਕੇਕੜਾ ਇਹ ਸੱਤੋਂ ਬੰਦੇ ਜਿਹੜਾ ਹੈਗਾ ਫਿਜ਼ੀਕਲੀ ਪੇਸ਼ ਕੀਤੇ ਗਏ ਮਾਂਜੂਦਾਨਤ ਚ ਕਵੈਂਟੀ ਦੀ ਹੋਈ ਜੀ ਗੁਰਪ੍ਰੀਤ ਸਿੰਘ ਗਵਾਹ ਸੀ ਜਿਹੜਾ ਹੈ ਸਿੱਧੂ ਨਾਲ ਮੌਕੇ ਤੇ ਉਸ ਕਾਰਜ ਸੀਗਾ ਉਹਦੀ ਗਵਾਹੀ ਚੱਲ ਰਹੀ ਹੈ ਤੇ ਫਰਦਰ ਉਹਦੀ ਜਿਹੜੀ ਹੈਗੀ ਹੈ ਆਇਡੈਂਟੀਫਿਕੇਸ਼ਨ ਆਫ ਵੈਪਨਸ ਐਂਡ ਜਿਹੜੀ ਵਹੀਕਲਸ ਨੇ ਉਹਦੇ ਲਈ 13-9 ਮਾਂਜੂਦਾਨਤ ਨੂੰ ਨਿਸ਼ਚਿਤ ਕੀਤਾ ਪੇਸ਼